ਟੂਣੇ ਵਰਗੀ ਚੀਜ਼ ਤਾਂ ਇੱਕ ਮੇਰੇ ਰਾਹ 'ਚ ਵੀ ਸੀਗੀ ਜਦ ਮੈਂ ਆਇਆ ਮੈਨੂੰ ਲੱਗਦਾ ਉਹ ਮੈਂ ਟੱਪ ਕੇ ਆ ਗਿਆ।
ਹੈ।
ਤੁਸੀਂ ਇੱਥੇ ਬੈਠੇ ਹੋ?
ਇਹ ਟੂਣਾ ਕੀਤਾ ਹੋਇਆ।
ਕੋਈ ਗੱਲ ਨਹੀਂ, ਇਸ 'ਚ ਕਿਆ ਗੱਲ ਹੈ, ਮੈਂ ਚੱਕ ਦਿੰਨਾ। ਉਹ ਸਾਡਾ ਵੀ ਕੋਈ ਪ੍ਰੋਟੋਕਾਲ ਹੈ, ਸਾਡੀ ਵੀ ਕੋਈ ਪਰੰਪਰਾ ਹੈ।
ਉਹ ਜਿਹੜਾ ਟੂਣਾ ਕਰਿਆ ਸੀ ਮੈਂ ਹੀ ਕਰਿਆ ਸੀ।
ਯਾਰ ਬਿੰਦੂ, ਕੀ ਕਰੀ ਜਾਂਦਾ ਤੂੰ?
ਸਾਡੇ ਵਿਰੋਧੀਆਂ ਦਾ ਕੰਮ ਹੈ, ਟੂਣੇ ਤੱਕ ਪਹੁੰਚ ਗਏ ਉਹ। ਬਿੱਕਰ ਹੈ ਨਾ ਆਪਣਾ ਵਿਰੋਧੀ, ਇਹ ਸਾਰਾ ਕੰਮ ਉਸੇ ਦਾ ਹੈ।
ਇਹ ਆਪਣਾ ਬੱਚਾ ਹੈ ਨਾ ਜੀ ਬਿੰਦੂ, ਇਹਨੇ ਕਿਤੇ YouTube ਤੇ ਪ੍ਰੈਂਕ ਜੇ ਨਹੀਂ ਹੁੰਦੇ ਮਜ਼ਾਕ, ਉਹ ਕਿਤੇ ਦੇਖ ਦੁਖ ਕੇ ਮਾਸਟਰ ਜੀ ਨਾਲ ਮਜ਼ਾਕ ਕਰਿਆ ਸੀ।
ਹੂੰ।
ਇਹ ਕੋਈ ਟੂਣਾ ਟਾਣਾ ਨਹੀਂ ਸੀ ਜੀ। ਅਹ ਸਮਝ ਵੀ ਨਹੀਂ ਆਉਂਦੀ, ਨਿਆਣਾ ਹੈ ਜੀ। ਐ ਕਰੋ, ਐਮਐਲਏ ਸਾਹਿਬ ਨੂੰ ਮਨਾ ਕਰ ਦਿਓ ਜੀ।
ਕਾਕਾ, ਤੈਂ ਕਿਸੇ ਨੂੰ ਕੋਈ ਗੱਲ ਨਹੀਂ ਦੱਸਣੀ, ਚੁੱਪ ਰਹਿਣਾ। ਆਪਾਂ ਐਮਐਲਏ ਸਾਹਿਬ ਨੂੰ ਕਾਹਨੂੰ ਦੱਸਣਾ? ਕੱਲ ਨੂੰ ਆਪਾਂ ਬਿੱਕਰ ਦਾ ਕੰਡਾ ਕੱਢੇ ਦੇਣਾ। ਬਿੱਕਰ ਸਿਆਂ, ਉਹ ਬੰਦਾ ਸੀ ਨਾ ਖੱਬੀ ਖਾਨ, ਹੁਣ ਤੈਨੂੰ ਬਣਾਉਂਦੇ ਆ ਅਗਲੇ ਸਾਲ ਦਾ ਸਰਪੰਚ।
ਮਾਸਟਰ ਜੀ, ਕਿੱਥੇ ਮਾਰਨਾ ਪੋਚਾ ਜੀ?
ਉਹ ਤੂੰ ਪੋਚਾ ਪਹਿਲਾਂ ਚੱਕ ਲਿਆ, ਪਹਿਲਾਂ ਝਾੜੂ ਲਾਈਦਾ।
ਅੱਛਾ ਜੀ। ਮਾਸਟਰ ਜੀ, ਝਾੜੂ ਕਿੱਥੇ ਮਾਰਨਾ ਜੀ?
ਸਿਰ ਪਰ ਮਾਰ ਦੇ ਮੇਰੇ।
<laughs> ਠੀਕ ਹੈ ਜੀ।
ਇੱਥੇ ਲਾ।
ਹੈਂ, ਅੱਛਾ।
ਉਹ ਚੰਗੀ ਤਰ੍ਹਾਂ ਲਾ।
ਹਾਂਜੀ ਹਾਂਜੀ। ਮਾਸਟਰ ਜੀ, ਘਰੇ ਹੋ?
ਉਹ ਬੱਲੇ ਬਿੱਕਰ ਸਿੰਘ ਜੀ, ਮੈਂ ਕੁਰਸੀ ਲਿਆਉਣਾ।
ਨਹੀਂ ਨਹੀਂ, ਰਹਿਣ ਦੋ, ਮੈਂ ਲਿਆਉਣਾ।
ਉਹ ਤੂੰ ਕਾਤੇ ਖੜ ਗਿਆ, ਲਾਈ ਜਾ ਝਾੜੂ।
ਇਹ ਬਿੰਦੂ ਨਹੀਂ, ਇਹਦੇ ਕੋਲੋਂ ਝਾੜੂ ਕਿਉਂ ਮਰਵਾਈ ਜਾਂਦੇ ਹੋ ਤੁਸੀਂ?
ਉਹ ਇਹਦੀ ਤਾਂ ਇਹੀ ਸਜ਼ਾ ਹੈ, ਇਹ ਤਾਂ ਟੂਣਾ। ਚਾਹ ਪੀਓਗੇ?
ਨਹੀਂ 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 ਨਹੀਂ, ਕੀ ਬੋਲਿਆ ਤੁਸੀਂ?
ਇਹਦੀ ਤਾਂ ਇਹੀ ਸਜ਼ਾ ਹੈ ਜੀ।
ਨਹੀਂ ਨਹੀਂ, ਇਹਦੇ ਤੋਂ ਬਾਅਦ ਕੀ ਬੋਲਿਆ?
ਅ, ਇਹਦੇ ਬਾਅਦ ਅ, ਚਾਹ ਕਿਹਾ ਸੀ, ਚਾਹ।
ਨਹੀਂ, ਚਾਹ ਤਾਂ ਪਹਿਲਾਂ ਤੁਸੀਂ ਬੋਲਿਆ, ਚਾਹ ਦੇ ਨਾਲ ਕੀ ਬੋਲਿਆ ਤੁਸੀਂ ਭਲਾ?
ਚਾਹ ਦੇ ਨਾਲ ਤਾਂ ਬਿਸਕੁਟ ਹੀ ਹੁੰਦੇ ਆ ਜੀ।
ਉਹ ਨਹੀਂ ਨਹੀਂ।
ਨਹੀਂ ਲੈਣਾ ਤਾਂ ਮਿਕਸਚਰ ਲੈ ਲਓ ਜੀ, ਹੈ ਨਾ ਜੀ।
ਬਿਸਕੁਟ ਨਹੀਂ, ਤੁਸੀਂ ਟੂਣਾ ਕਿਹਾ।
ਉਹ ਤੂੰ ਲਾਈ ਜਾ, ਲਾਈ ਜਾ।
ਦੇਖੋ ਮਾਸਟਰ ਜੀ, ਤੁਸੀਂ ਹੋ ਸੱਚੇ ਸੁੱਚੇ ਇਨਸਾਨ, ਤੁਸੀਂ ਹੋ ਕ੍ਰਾਂਤੀਕਾਰੀ, ਸਾਰਾ ਪਿੰਡ ਤੁਹਾਡੀਆਂ ਮਿਸਾਲਾਂ ਦਿੰਦਾ ਹੈ। ਤੁਸੀਂ ਝੂਠ ਨਹੀਂ ਬੋਲ ਸਕਦੇ। ਆ ਟੂਣੇ ਵਾਲੀ ਕਿਹੜੀ ਗੱਲ ਹੈ, ਸੱਚੋ ਸੱਚੀ ਦੱਸਿਓ।
ਅ, ਦੇਖੋ ਜੀ, ਅ, ਦਰਅਸਲ ਗੱਲ ਏਦਾਂ ਹੈ, ਟੂਣਾ ਤਾਂ ਪਿੰਡ ਵਿੱਚ ਬਿੰਦੂ ਨੇ ਮਜ਼ਾਕ ਮਜ਼ਾਕ ਵਿੱਚ ਕਰਿਆ ਸੀਗਾ ਤੇ ਸੋਢੀ ਸਰਪੰਚ ਨੇ ਲਾਹਾ ਲੈਣ ਨੂੰ ਇਲਜ਼ਾਮ ਤੁਹਾਡੇ ਸਿਰ ਤੇ ਲਾ ਦੇਣਾ। ਐਦਾਂ ਵੀ ਕੋਈ ਗੱਲ ਹੁੰਦੀ ਹੈ ਜੀ? ਚਾਹ ਮੰਗਾਵਾਂ ਜੀ?
ਚਾਹ ਤਾਂ ਹੁਣ ਚੰਦ ਕੌਰ ਭੂਆ ਕੋਲ ਹੀ ਪਿਆਂਗੇ।
ਹਾਂਜੀ ਬੋਲੋ।
ਭੂਆ ਕਿੱਥੇ ਆ?
ਟੂਰਨਾਮੈਂਟ ਵਿੱਚ ਹੈ, ਸਨਮਾਨਿਤ ਕਰਨਾ ਮੈਨੂੰ।
ਉੱਥੇ ਹੀ ਰੁਕ ਤੂੰ, ਅਸੀਂ ਆਏ ਹੁਣੇ।
ਮਾਸਟਰ ਜੀ ਚਲੋ ਚੱਲੀਏ।
ਕਿੱਥੇ ਜੀ?
ਉਹ ਦੱਸਦੇ ਆ ਰਸਤੇ 'ਚ, ਚਲੋ ਤਾਂ ਸਹੀ।
ਉਹ ਬਿੰਦੂ, ਮੇਰੇ ਆਣ ਤੱਕ ਸਫਾਈ ਕਰਕੇ ਰੱਖੀ।
ਠੀਕ ਹੈ ਜੀ।
ਉਹ ਕੀ ਗੱਲ ਹੋ ਗਈ, ਸਭ ਸੁੱਖ ਤਾਂ ਹੈ? ਹਾਏ ਮੈਂ ਮਰ ਜਾਵਾਂ, ਵਾਹਿਗੁਰੂ। ਤੁਸੀਂ ਐਂ ਕਰੋ, ਚੱਲੋ ਮੇਰੇ ਨਾਲ। ਆ ਚੰਨਣ ਨੇ ਜਿਹੜੀ ਡੈਰੀ ਬਣਾਈ ਹੋਈ ਹੈ ਨਾ, ਇਹ ਪਿੰਡ ਦੀ ਸਾਮਲਾਟ ਜਗ੍ਹਾ ਹੈ।
ਆ ਕਿਰਾਇਆ ਦਿੰਦਾ ਉਸ ਚੀਜ਼ ਦਾ?
ਕੋਈ ਕਿਰਾਇਆ ਕਰੂਇਆ ਨਹੀਂ ਦਿੰਦਾ, ਸਾਰੇ ਰਿਕਾਰਡ ਕਢਾਏ ਪਏ ਆ।
ਅੱਛਾ।
ਕਿਉਂਕਿ ਸੋਢੀ ਦਾ ਬੰਦਾ ਹੈ ਇਹ।
ਚਲੋ ਆਜੋ ਫਿਰ ਦੇਖੀਏ ਇਹਨੂੰ।
ਚਲੋ ਫਿਰ।
ਹਾਏ ਤਰਿਆ ਵੇ ਤੇਰੀ ਜੁਗਨੀ, ਹਾਏ ਸੋਹਣਿਆ ਵੇ ਤੇਰੀ ਜੁਗਨੀ, ਹਾਏ ਬੇਲੀਆ ਵੇ ਤੇਰੀ।
ਸਾਰਾ ਦਿਨ ਖੁਰਲੀ ਵੱਲ ਦੇਖੀ ਜਾਂਦੀ ਐ, ਦੁੱਧ ਦੇ ਇਹਨਾਂ ਨੂੰ ਮੌਤ ਪੈਂਦੀ ਐ। ਉਹ ਕੁੰਡੀ ਓਏ, ਆ ਹਰਿਆ ਟੋਕਾ ਕਰਕੇ ਮਾਰ ਦੇ ਮੱਥੇ।
ਏ ਰਬਾਬ, ਓ ਮੇਰੇ ਯਾਰ।
ਓ ਮੇਰਾ ਵਲੈਤੀਆ ਯਾਰ, ਤੇਰੇ ਤਾਂ ਰੰਗ ਢੰਗ ਹੀ ਬਦਲ ਗਏ।
ਐਦਾਂ ਹੀ ਆ ਫਿਰ, ਪੰਜਾਬ ਦੀ ਮਿੱਟੀ ਦਾ ਆਨੰਦ ਹੀ ਕੁਛ ਹੋਰ ਹੈ। ਬਸ ਇਸੀ ਖੁਸ਼ਬੂ ਨੂੰ ਮਿਸ ਕਰਦੇ ਆ।
ਨਾ ਖੁਸ਼ਬੂ ਤਾਂ ਆਪੇ ਆਣੀ ਐ। ਉਹ ਦੇਖ, ਗੋਹੇ ਦਾ ਢੇਰ ਜੋ ਲੱਗਿਆ ਹੋਇਆ ਉੱਥੇ।
ਮੈਂ ਵੀ ਕਹਾਂ ਸਮੈਲ ਐਨੀ ਸਟਿੰਕੀ ਸਟਿੰਕੀ ਕਿਉਂ ਆ?
ਓਏ ਬਹੁਤੀ ਸਟਿੰਕੀ ਸਟਿੰਕੀ ਨਾ ਕਰ, ਅੱਠ ਮਹੀਨੇ ਹੋਏ ਆ ਇੱਥੋਂ ਹੀ ਗਿਆ।
ਗੋਡੇ ਆ, ਨਾਈਸ ਆ।
ਓ ਰਬਾਬ, ਓ ਪਾਲੇ।
ਉਹ ਤੂੰ ਸਾਹ ਚੜਾਇਆ ਪਿਆ।
ਉਹ ਪੰਗਾ ਪੈ ਗਿਆ।
ਉਹ ਕਿਆ ਹੋ ਗਿਆ?
ਉਹ ਭੂਆ ਤੇ ਬਿੱਕਰ ਮੇਰੀ ਡੈਰੀ ਤੇ ਆਏ ਸੀਗੇ।
ਕੀ ਕਹਿੰਦੇ?
ਉਹ ਕਹਿੰਦੇ
ਦੋ।
ਉਹ ਪੈਰ ਜੋੜ ਜੋੜ ਕੇ ਲਾ।
ਉਹ ਦੁਬਾਰਾ ਕਰ ਲੈਂਦੇ ਆ, ਇਹ ਚ ਕਿਹੜੀ ਗੱਲ ਐ। ਇੱਕ, ਦੋ, ਤਿੰਨ।
ਉਹ ਮੇਰੀ ਜਗ੍ਹਾ ਤੁਸੀਂ ਕੀ ਕਰਦੇ ਹੋ?
ਤੇਰੀ ਜਗ੍ਹਾ ਕਿੱਧਰੋਂ ਹੋ ਗਈ? ਇਹ ਸ਼ਾਮਲਾਟ ਆ।
ਉਹ ਚਾਚਾ ਮੈਂ ਕਿਰਾਇਆ ਦਿੰਨਾ ਇਹਦਾ।
ਉਹ ਸਾਨੂੰ ਪਤਾ ਹੈ ਕਿਹੜਾ ਤੂੰ ਕਿਰਾਇਆ ਦੇਣਾ ਆ।
ਕਢਾ ਲਾਂਗੇ ਉਹ ਵੀ ਰਿਕਾਰਡ।
ਉਹ ਬੀਕਰ ਚਾਚਾ, ਤੇਰਾ ਮੇਰਾ ਕੁਝ ਵੰਡਿਆ? ਆ ਵੀ ਜਗ੍ਹਾ ਤੇਰੀ ਓ ਹੈ। ਇਹ ਮੈਨੂੰ ਪਤਾ ਹੈ ਕਿਹਦੀ ਚੁੱਕ ਚ ਆ ਕੇ ਤੂੰ ਆਹ ਕਰ ਰਿਹਾ ਹੈ।
ਮੈਨੂੰ ਪਤਾ ਤੂੰ ਕਿੱਥੇ ਬੋਲਦਾ ਹੈ।
ਉਹ ਬੂਆ ਗੰਨ ਛੱਡ।
ਗੋਦੀ 'ਚ ਕਢਾਇਆ ਤੈਨੂੰ, ਗੋਦੀ 'ਚ।
ਉਹ ਬੂਆ ਗੰਨ ਛੱਡ।
ਤੈਨੂੰ ਗੋਦੀ 'ਚ ਕਢਾਇਆ।
ਉਹ ਗੰਨ ਛੱਡ ਬੂਆ।
ਭੂਆ ਕੰਨ ਲਾਲ ਕਰਕੇ ਰੱਖਤਾ। ਉਹ ਚਾਚੇ ਆ ਕੀ ਕਰੀ ਜਾਂਦਾ ਯਾਰ?
ਦੇਖ ਚੰਨਣ, ਆ ਟੂਣੇ ਵਾਲੀ ਗੱਲ ਦਾ ਸਾਨੂੰ ਸਾਰਾ ਹੀ ਪਤਾ ਲੱਗ ਗਿਆ।
ਮਾਸਟਰ ਜੀ, ਤੁਸੀਂ ਚੁੱਪ ਨਹੀਂ ਰਹਿ ਸਕਦੇ?
ਉਹ ਮੈਨੂੰ ਕੀ ਪਤਾ, ਮੈਂ ਕੁਝ ਨਹੀਂ ਦੱਸਿਆ। ਸਾਡੀ ਵੀ ਕੋਈ ਪਰੰਪਰਾ ਹੈ, ਸਾਡਾ ਵੀ ਕੋਈ ਪ੍ਰੋਟੋਕਾਲ ਹੈ।
ਬੇੜਾ ਗਰਕ ਹੋਵੇ ਤੁਹਾਡੇ ਪ੍ਰੋਟੋਕਾਲ ਦਾ। ਚਾਚਾ, ਕੋਈ ਤਾਂ ਹੱਲ ਹੋਏਗਾ।
ਹੱਲ ਤਾਂ ਹੈਗਾ ਆ, ਜੇ ਤੂੰ ਸਾਡਾ ਸਾਥ ਦੇਵੇਂ।
ਲੈ ਚਾਚਾ, ਤੇਰੇ ਨਾਲ ਤਾਂ ਖੜੇ ਅਸੀਂ।
ਦੇਖ ਬਈ ਚੰਨਣ, ਮੈਨੂੰ ਪਤਾ ਹੈ ਸੋਢੀ ਸਰਪੰਚ ਨੇ ਕਿਸ ਤਰ੍ਹਾਂ ਟੂਣਾ ਆਪ ਕਰਵਾ ਕੇ ਤੇ ਇਲਜ਼ਾਮ ਮੇਰੇ ਤੇ ਲਾਤਾ।
ਮਾਸਟਰ ਜੀ,
ਉਹ ਪਰ ਬਿੱਕਰ ਸਿੰਘ ਜੀ, ਟੂਣਾ ਤਾਂ ਬਿੰਦੂ ਨੇ ਕਰਿਆ ਸੀ ਮਜ਼ਾਕ ਮਜ਼ਾਕ ਵਿੱਚ, ਸੋਢੀ ਸਰਪੰਚ ਨੇ ਥੋੜੀ ਕਰਿਆ।
ਉਹ ਤਾਂ ਸਾਨੂੰ ਪਤਾ ਹੈ, ਪਰ ਇਹ ਕਹਾਣੀ ਨੂੰ ਕਿੱਦਾਂ ਘੁਮਾਉਣਾ ਹੈ, ਇਹ ਤੁਸੀਂ ਮੇਰੇ ਤੇ ਛੱਡ ਦਿਓ। ਸੋਢੀ ਸਰਪੰਚਾ, ਹੋ ਜਾ ਤਿਆਰ।
ਬੇਕਰ ਸਿਆਂ, ਹੋ ਜਾ ਤਿਆਰ।
ਬਿੱਕਰ ਸਿਆਂ, ਹੋ ਜਾ ਤਿਆਰ।